ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Rana real estate YouTube channel ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਜੇਕਰ ਤੁਸੀਂ ਇਸ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਤੇ ਪਹਿਲੀ ਵਾਰ ਆਏ ਹੋ, ਤਾਂ ਤੁਹਾਡੀ ਜਾਣਕਾਰੀ ਲਈ ਆਪਾਂ ਇਹ ਦੱਸ ਦਿੰਦੇ ਹਾਂ ਕਿ ਪਿਛਲੀਆਂ ਵੀਡੀਓਜ਼ ਜੋ ਅਸੀਂ ਦਿਖਾ ਚੁੱਕੇ ਹਾਂ, ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ ਤੱਕ ਕਾਫੀ ਪ੍ਰੋਪਰਟੀਜ਼ ਪਿਛਲੀਆਂ ਵੀਡੀਓਜ਼ ਵਿੱਚ ਦਿਖਾ ਚੁੱਕੇ ਹਾਂ। ਤੁਸੀਂ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਕਿਉਂਕਿ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਦਸ, ਵੀਹ, ਤੀਹ, ਚਾਲੀ, ਪੰਜਾਹ ਲੱਖ ਤੱਕ ਵਿਕਾਊ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਜੋ ਕਿ ਸਾਡੇ ਨਾਲ ਪੁਰਾਣੀ ਆਡੀਅੰਸ ਜੁੜੀ ਹੋਈ ਹੈ, ਜੋ ਪਹਿਲੇ ਸਾਡੇ ਸਬਸਕ੍ਰਾਈਬਰ ਹਨ ਜਾਂ ਜਨਤਾ ਜੋ ਸਾਡੇ ਦਰਸ਼ਕ ਸਾਡੇ ਚੈਨਲ ਨੂੰ ਦੇਖਦੇ ਹਨ, ਉਹਨਾਂ ਸਾਰਿਆਂ ਦੇ ਪਰਿਵਾਰਾਂ ਨੂੰ ਪਤਾ ਹੈ ਕਿ ਆਪਾਂ ਆਪਾਂ ਸਸਤੇ ਤੋਂ ਸਸਤੇ ਰੇਟਾਂ ਵਿੱਚ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਬਹੁਤ ਹੀ ਘੱਟ ਰੇਟਾਂ ਵਿੱਚ ਕਿਸ਼ਤਾਂ 'ਤੇ ਵੀ ਵਿਕਾਊ ਕੋਠੀਆਂ ਦਿਖਾਉਂਦੇ ਹਾਂ, ਮਕਾਨ ਦਿਖਾਉਂਦੇ ਹਾਂ ਅਤੇ ਬੈਂਕ ਲੋਨ 'ਤੇ ਵੀ ਜ਼ਿਆਦਾਤਰ ਪ੍ਰੋਪਰਟੀਆਂ ਦਿਖਾਉਂਦੇ ਹਾਂ। ਅੱਜ ਜੋ ਤੁਹਾਡੇ ਲਈ ਪ੍ਰੋਪਰਟੀ ਲੈ ਕੇ ਆਏ ਹਾਂ, ਮਾਲਕਾਂ ਨੇ ਖੁਦ ਤਿਆਰ ਕੀਤੀ ਸੀ। ਲੋਕੇਸ਼ਨ, ਪ੍ਰਾਈਸ, ਸਾਰੀ ਡਿਟੇਲ ਆਪਾਂ ਇਸ ਵੀਡੀਓ ਵਿੱਚ ਦੇਵਾਂਗੇ, ਠੀਕ ਹੈ ਜੀ। ਤਾਂ ਤੁਸੀਂ ਇਸ ਵੀਡੀਓ ਵਿੱਚ ਬਣੇ ਰਹੋ। ਸਭ ਤੋਂ ਪਹਿਲਾਂ ਜਾਣਕਾਰੀ ਦਿੰਦੇ ਹਾਂ, ਇੱਕ ਸੌ ਅੱਠ ਗਜ ਦੇ ਇੱਕ ਸੌ ਅੱਠ ਗਜ ਵਿੱਚ ਇਹ ਬਣੀ ਹੋਈ ਹੈ, ਠੀਕ ਹੈ ਜੀ। ਇੱਕ ਸੌ ਅੱਠ ਗਜ ਦੇ ਵਿੱਚ ਇਸ ਦੀ ਕੰਸਟਰਕਸ਼ਨ ਹੋਈ ਹੈ। ਦੋ ਬੈੱਡਰੂਮ, ਵਾਸ਼ਰੂਮ, ਕਿਚਨ, ਠੀਕ ਹੈ ਜੀ, ਲੋਬੀ ਅਤੇ ਉੱਪਰ ਵੀ ਬੈੱਡਰੂਮ, ਵਾਸ਼ਰੂਮ ਬਣਿਆ ਹੋਇਆ ਜੀ। ਡੇਢ ਮੰਜ਼ਿਲ ਇਹ ਕੋਠੀ ਬਣੀ ਹੋਈ ਹੈ। ਇੱਕ ਸੌ ਅੱਠ ਗਜ, ਡੇਢ ਮੰਜ਼ਿਲ ਇਹ ਕੋਠੀ ਬਣੀ ਹੋਈ ਹੈ। ਪ੍ਰਾਈਸ ਬਹੁਤ ਘੱਟ ਰੱਖਿਆ ਹੋਇਆ ਜੀ। ਤੁਸੀਂ ਪ੍ਰਾਈਸ ਸਿਰਫ ਇਸ ਦਾ, ਪੂਰੇ ਸ਼ਹਿਰ ਦੀ ਆਬਾਦੀ ਦੇ ਵਿੱਚ ਇਹ ਕੋਠੀ ਹੈ, ਇਕੱਤੀ ਲੱਖ ਇਸ ਦਾ ਪ੍ਰਾਈਜ਼ ਹੈ, ਠੀਕ ਹੈ ਜੀ। ਇਕੱਤੀ ਲੱਖ ਦੇ ਵਿੱਚ ਇਸ ਦੀ ਕ ਪ੍ਰਾਈਜ਼ ਹੈਗਾ। ਅਤੇ ਉਸ ਤੋਂ ਬਾਅਦ ਇਸ ਦੀ ਜੋ ਲੋਕੇਸ਼ਨ ਹੈ ਉਹ ਧਿਆਨ ਨਾਲ ਸੁਣ ਲਿਓ, ਕਿਉਂਕਿ ਜ਼ਿਆਦਾਤਰ ਜਿੰਨੇ ਵੀ ਪਰਿਵਾਰ ਫਿਰ ਉਹ ਬਾਰ-ਬਾਰ ਪੁੱਛਦੇ ਨੇ। ਲੋਕੇਸ਼ਨ ਦਾ ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ ਕਿ ਇਹ ਮਕਾਨ ਕਿੱਥੇ ਸਥਿਤ ਹੈ, ਠੀਕ ਹੈ ਜੀ। ਲੋਕੇਸ਼ਨ ਇਸ ਦੀ, ਜਦੋਂ ਤੁਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਚੰਡੀਗੜ੍ਹ ਰੋਡ 'ਤੇ ਆਉਂਦੇ ਹੋ ਤਾਂ ਤੇਤੀ ਫੁੱਟ ਰੋਡ 'ਤੇ ਬਿਲਕੁਲ ਨਾਲ ਇਸ ਦੀ ਲੋਕੇਸ਼ਨ ਹੈ ਜੀ। ਤੇਤੀ ਫੁੱਟ ਰੋਡ ਬਹੁਤ ਫੇਮਸ ਹੈ ਚੰਡੀਗੜ੍ਹ ਰੋਡ ਦੇ ਨਾਲ, ਠੀਕ ਹੈ ਜੀ। ਤਾਂ ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਤਾਂ ਉਸ ਤੋਂ ਬਾਅਦ ਆਪਾਂ ਸਾਰੀ ਆਡੀਅੰਸ ਦੇ ਲਈ ਦੱਸ ਦਈਏ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪਿਛਲੀਆਂ ਵੀਡੀਓ ਵੀ ਦਿਖਾਈਆਂ ਨੇ, ਆਉਣ ਵਾਲੇ ਸਮੇਂ ਵਿੱਚ ਦਸ, ਵੀਹ, ਤੀਹ, ਚਾਲੀ, ਪੰਜਾਹ ਲੱਖ ਤੱਕ ਸਸਤੇ ਤੋਂ ਸਸਤੇ ਰੇਟਾਂ ਵਿੱਚ ਕਿਸ਼ਤਾਂ 'ਤੇ ਵੀ ਕੋਠੀਆਂ ਦਿਖਾਉਣ ਜਾ ਰਹੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆਪਾਂ ਨੰਬਰ ਜ਼ਰੂਰ ਦਿੰਦੇ ਹਾਂ, ਇਹਨਾਂ ਨੰਬਰਾਂ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਤਾਂ ਆਪਾਂ ਤੁਹਾਨੂੰ ਇਹ ਕੋਠੀ ਵਿਜ਼ਿਟ ਵੀ ਕਰਾਵਾਂਗੇ। ਜੇਕਰ ਬੈਂਕ ਲੋਨ ਹੁੰਦਾ ਹੋਇਆ, ਬੈਂਕ ਲੋਨ ਵੀ ਅਵੇਲੇਬਲ ਹੈ, ਉਹ ਵੀ ਕਰਵਾ ਦੇਵਾਂਗੇ, ਠੀਕ ਹੈ ਜੀ। ਤਾਂ ਚੈਨਲ ਨਾਲ ਜੁੜੇ ਰਹੋ। ਬਾਕੀ ਹੋਰ ਵੀਡੀਓਜ਼ ਦੇਖਣ ਲਈ ਇੰਸਟਾਗ੍ਰਾਮ ਪੇਜ, ਫੇਸਬੁੱਕ, ਸਾਡੇ ਵੈਬਸਾਈਟ Rana real estate ninety seven dot com 'ਤੇ ਵਿਜ਼ਿਟ ਕਰ ਸਕਦੇ ਹੋ। ਧੰਨਵਾਦ ਜੀ।